ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ Manjinder Makha The Punjabi News Paper ਦੇ ਉੱਪਰ ਤੁਹਾਡਾ ਸਵਾਗਤ ਕਰਦਾ ਹਾਂ। ਪੰਜਾਬੀਆਂ ਦੇ ਲਈ ਬੜੀਆਂ ਕਹਾਵਤਾਂ ਬਣੀਆਂ ਨੇ। ਇੱਕ ਦੌਰ ਦੇ ਵਿੱਚ ਕਹਾਵਤ ਬਣੀ ਸੀ ਕਿ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਉਸ ਦੌਰ ਦੇ ਵਿੱਚ ਧਾੜਵੀ ਪੰਜਾਬ ਤੇ ਚੜ੍ਹ ਕੇ ਆਉਂਦੇ ਤੇ ਪੰਜਾਬ ਦਾ ਸਾਰਾ ਰਾਸ਼ਨ ਪਾਣੀ ਲੁੱਟ ਕੇ ਲੈ ਜਾਂਦੇ, ਪਰ ਪੰਜਾਬ ਫਿਰ ਕੋਸ਼ਿਸ਼ ਕਰਦਾ ਮੁੜਨ ਦੀ। ਅਜਿਹੇ ਹਮਲਿਆਂ ਦੇ ਕਰਕੇ ਪੰਜਾਬੀਆਂ ਦੀ ਤਸੀਰ, ਪੰਜਾਬੀਆਂ ਦਾ ਸੁਭਾਅ ਸੰਘਰਸ਼ਮਈ ਹੋ ਗਿਆ, ਲੜਾਕੂ ਹੋ ਗਿਆ, ਪੰਜਾਬੀ ਇਹ ਨਹੀਂ ਮੰਨਦੇ। ਪਰ ਮੌਜੂਦਾ ਦੌਰ ਦੇ ਵਿੱਚ ਜਦੋਂ ਕੁਦਰਤ ਦੀ ਕਰੋਪੀ ਪਈ ਹੈ, ਅੱਜ ਪੂਰੇ ਦਾ ਪੂਰਾ ਪੰਜਾਬ ਹੜ੍ਹਾਂ ਦੀ ਚਪੇਟ ਦੇ ਵਿੱਚ ਹੈ। ਬੇਸ਼ੱਕ ਮਾਲਵਾ ਹੋਵੇ, ਬੇਸ਼ੱਕ ਮਾਝਾ ਹੋਵੇ, ਬੇਸ਼ੱਕ ਦੁਆਬਾ ਹੋਵੇ, ਸਤਲੁਜ, ਰਾਵੀ, ਬਿਆਸ, ਘੱਗਰ ਸਭ ਉਫਾਨ 'ਤੇ ਨੇ। ਲੋਕਾਂ ਦਾ ਮਾਲ ਪਸ਼ੂ ਪਾਣੀ ਦੇ ਵਿੱਚ ਰੁੜ ਚੱਲਿਆ, ਡੈਮਾਂ ਦੇ ਬੰਨ੍ਹ ਟੁੱਟ ਚੱਲੇ ਨੇਗੇ ਅਤੇ ਲੋਕ ਸਰਕਾਰ ਦੇ ਮੂੰਹ ਵੱਲ ਝਾਕ ਰਹੇ ਨੇ, ਪਰ ਸਰਕਾਰਾਂ ਕਦੇ ਕੁਛ ਨਹੀਂ ਕਰਦੀਆਂ। 2 ਸਾਲ ਪਹਿਲਾਂ ਐਸਾ ਹੜ੍ਹ ਆਇਆ ਸੀ ਜਿਸ ਤੋਂ ਸਰਕਾਰ ਨੇ ਕੋਈ ਸਬਕ ਨਹੀਂ ਸਿੱਖਿਆ। ਅੱਜ ਫੇਰ ਪੰਜਾਬੀ 2 ਸਾਲ ਬਾਅਦ ਜਦੋਂ ਥੋੜ੍ਹੇ ਲੀਹ 'ਤੇ ਆਏ ਹੜ੍ਹਾਂ ਦੇ ਨਾਲ ਪ੍ਰਭਾਵਿਤ ਲੋਕ, ਅਤੇ ਫਿਰ ਅੱਜ ਫਿਰ 2 ਸਾਲ ਬਾਅਦ ਉਹਨਾਂ ਦਾ ਉਹੀ ਹਾਲ ਹੋ ਗਿਆ, ਉਹ ਫਿਰ ਹੜ੍ਹਾਂ ਤੋਂ ਪੀੜਤ ਨੇਗੇ, ਪਰ ਉਹਨਾਂ ਦੀ ਮਦਦ ਦੇ ਵਾਸਤੇ ਹਾਲੇ ਤੱਕ ਕੋਈ ਅੱਗੇ ਨਹੀਂ ਆਇਆ। ਹਾਲੇ ਤੱਕ ਪੰਜਾਬ ਦੇ ਵਿੱਚ NDRF ਦੀਆਂ ਕੁਛ ਕੁ ਟੀਮਾਂ, ਉਹ ਵੀ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਇਹ ਲੱਗਿਆ ਕਿ ਹੁਣ ਪਾਣੀ ਲੋਕਾਂ ਦੀਆਂ ਛੱਤਾਂ ਦੇ ਉੱਤੋਂ ਦੀ ਹੋ ਗਿਆ, ਲੋਕਾਂ ਦੇ ਪਸ਼ੂ ਤੈਰਦੇ ਦਿਖਾਈ ਦੇ ਰਹੇ ਨੇ, ਉਸ ਵਕਤ ਉਹ ਆਪਣਾ ਤਾਮਿਲਨਾਡੂ ਦਾ ਦੌਰਾ ਛੱਡ ਕੇ ਪੰਜਾਬ ਦੇ ਵਿੱਚ ਆਏ ਅਤੇ ਇੱਕ ਹਾਸੋਹੀਣੀ ਗੱਲ ਕਹੀ ਕਿ ਮੈਂ ਆਪਣਾ ਹੈਲੀਕਾਪਟਰ ਇਹਨਾਂ ਲੋਕਾਂ ਦੇ ਵਾਸਤੇ ਛੱਡ ਚੱਲਿਆ। ਲੱਖਾਂ ਲੋਕਾਂ ਵਾਸਤੇ ਇੱਕ ਹੈਲੀਕਾਪਟਰ ਕੀ ਰਾਸ਼ਨ ਪੂਰਾ ਕਰ ਸਕਦਾ? ਇਹ ਵੀ ਸਵਾਲ ਨੇ ਸਰਕਾਰਾਂ ਵਾਸਤੇ, ਵਿਰੋਧੀ ਧਿਰ ਵਾਸਤੇ ਸਵਾਲ ਨੇ ਕਿ ਕੇਂਦਰ ਸਰਕਾਰ ਦੇ ਨਾਲ ਇਹ ਮੁੱਦੇ ਦੇ ਉੱਪਰ ਕਿਉਂ ਗੱਲ ਨਹੀਂ ਕਰਦੇ। ਜਦੋਂ ਕੇਂਦਰ ਸਰਕਾਰ ਸੁਪਰੀਮ ਕੋਰਟ, ਹਾਈ ਕੋਰਟ ਪੰਜਾਬ ਤੋਂ SYL ਦਾ ਪਾਣੀ ਮੰਗਦੇ ਨੇ, ਜਦੋਂ ਹਰਿਆਣਾ ਰਾਜਸਥਾਨ ਦੇ ਅਫਸਰ, ਹਰਿਆਣੇ ਦੇ ਲੀਡਰ, ਰਾਜਸਥਾਨ ਦੇ ਲੀਡਰ ਸੁਪਰੀਮ ਕੋਰਟ ਦੇ ਵਿੱਚ ਕੇਂਦਰ ਦੀਆਂ ਮੀਟਿੰਗਾਂ ਦੇ ਵਿੱਚ ਇਹ ਗੱਲ ਕਹਿੰਦੇ ਨੇ ਕਿ ਸਾਨੂੰ ਸਿੰਚਾਈ ਵਾਸਤੇ ਪਾਣੀ ਚਾਹੀਦਾ, ਗਰਮੀਆਂ ਦੇ ਵਿੱਚ ਉਹ ਪਾਣੀ ਮੰਗਦੇ ਨੇ, ਪਰ ਸਾਉਣ ਭਾਦੋਂ ਦੇ ਵਿੱਚ ਕਿਉਂ ਆ ਕੇ ਚੁੱਪ ਹੋ ਜਾਂਦੇ ਨੇ? ਵੱਡਾ ਸਵਾਲ ਹੈ। ਜੇਕਰ ਪੰਜਾਬ ਹੜ੍ਹਾਂ ਦੀ ਮਾਰ ਝੱਲਦਾ, ਕਿਉਂਕਿ ਪਾਣੀ ਦਾ ਫਲੋ, ਕੁਦਰਤੀ ਫਲੋ ਜਿਸ ਦਿਸ਼ਾ ਦੇ ਵਿੱਚ ਹੈ, ਪੰਜਾਬ ਉਸ ਦੇ ਰਸਤੇ ਦੇ ਵਿੱਚ ਆਉਂਦਾ, ਅਤੇ ਹਰਿਆਣਾ ਅਤੇ ਰਾਜਸਥਾਨ ਆਪਣੀਆਂ ਨਹਿਰਾਂ ਕੱਢ ਕੇ ਇਕੱਲਾ ਗਰਮੀਆਂ ਵਾਸਤੇ ਪਾਣੀ ਲੈਣ ਨੂੰ ਤਿਆਰ ਹੈ, ਪਰ ਹੜ੍ਹਾਂ ਵਾਸਤੇ ਕੋਈ ਪਾਣੀ ਲੈਣ ਵਾਸਤੇ ਤਿਆਰ ਨਹੀਂ ਹੈਗਾ। ਇਹ ਵੱਡੇ ਸਵਾਲ ਨੇ। ਪੰਜਾਬ ਨੂੰ ਸਪੈਸ਼ਲ ਪੈਕੇਜ ਮਿਲਣਾ ਚਾਹੀਦਾ ਹੜ੍ਹਾਂ ਵਾਸਤੇ। ਅਸੀਂ ਕੇਂਦਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਕਿ ਪੰਜਾਬੀਆਂ ਦੇ ਨਾਲ ਖੜ੍ਹੋ, ਕਿਉਂਕਿ ਪੰਜਾਬੀਆਂ ਵਾਸਤੇ ਨਿੱਤ ਮੁਹਿੰਮਾਂ ਖੜ੍ਹੀਆਂ ਹੁੰਦੀਆਂ ਨੇਗੀਆਂ। ਪੰਜਾਬੀ ਲੋਕ ਨਿੱਤ ਕਿਸੇ ਨਾ ਕਿਸੇ ਵੱਡੀ ਸਮੱਸਿਆ ਦਾ ਸਾਹਮਣਾ ਕਰ ਰਹੇ ਨੇ। ਜਦੋਂ ਹਰਿਆਣਾ ਅੱਜ ਦੇ ਦੌਰ ਦੇ ਵਿੱਚ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ, ਉੱਥੇ ਤੇਜ਼ੀ ਦੇ ਨਾਲ ਇੰਡਸਟਰੀ ਫੈਲ ਰਹੀ ਹੈਗੀ, ਰਾਜਸਥਾਨ ਦੇ ਵਿੱਚ ਫੈਲ ਰਹੀ ਹੈ। ਤਾਂ ਇਹਨਾਂ ਕੁਦਰਤੀ ਕਰੋਪੀਆਂ ਅਤੇ ਹੋਰ ਬਹੁਤ ਸਾਰੀਆਂ ਸਮੱਸਿਆ ਦੇ ਕਾਰਨ ਪੰਜਾਬ ਵੱਲ ਇੰਡਸਟਰੀਲਿਸਟ ਵੀ ਮੂੰਹ ਨਹੀਂ ਕਰਦਾ। ਅਤੇ ਅੱਜ ਪੰਜਾਬ ਨੂੰ ਲੋੜ ਹੈ, ਪੰਜਾਬੀਆਂ ਨੂੰ ਲੋੜ ਹੈ ਮਦਦ ਦੀ। ਪੰਜਾਬੀਆਂ ਦੀ ਮਦਦ ਕਰੋ। ਪੰਜਾਬੀਆਂ ਦੀਆਂ ਜਿਹੜੀਆਂ ਵੀਡੀਓ ਹੜ੍ਹਾਂ ਦੀਆਂ ਆ ਰਹੀਆਂ ਨੇ, ਉਹ ਦਿਲ ਦਹਿਲਾਉਣ ਵਾਲੀਆਂ ਨੇ, ਡਰਾਉਣੀਆਂ ਨੇ। ਜਿਸ ਤਰ੍ਹਾਂ ਬੰਨ੍ਹ ਟੁੱਟ ਰਹੇ ਨੇ, ਸ਼ਾਇਦ ਆਉਂਦੇ ਸਮੇਂ ਦੇ ਵਿੱਚ ਹਾਲਾਤ ਹੋਰ ਵੀ ਭਿਅੰਕਰ ਹੋ ਸਕਦੇ ਨੇ, ਕਿਉਂਕਿ ਮਾਲਵੇ ਦੇ ਵਿੱਚ ਘੱਗਰ ਉਸ ਉਫਾਨ 'ਤੇ ਹੈ। ਜੇ ਇੱਕ ਵਾਰ ਇਹ ਟੁੱਟ ਗਿਆ ਤਾਂ ਮਾਲਵੇ ਦਾ ਸੰਗਰੂਰ, ਮਾਨਸਾ, ਬਰਨਾਲੇ ਦਾ ਨਾਲ ਦੇ ਨਾਲ ਲੱਗਦਾ ਜਿਹੜਾ ਏਰੀਆ, ਸ਼ਾਇਦ ਉਹ ਵੀ ਪਾਣੀ ਦੇ ਵਿੱਚ ਹੜ੍ਹ ਸਕਦਾ ਗਾ। ਤਾਂ ਕਰਕੇ ਪੰਜਾਬੀਆਂ ਨੂੰ ਇਕਜੁੱਟ ਹੋਣ ਦੀ ਲੋੜ ਹੈ। ਪੰਜਾਬ ਦੀਆਂ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ ਨੇ, ਉਹਨਾਂ ਨੂੰ ਅਪੀਲ ਹੈ ਕਿ ਇਕਜੁੱਟ ਹੋ ਕੇ ਇਹ ਮੁੱਦੇ 'ਤੇ ਕੇਂਦਰ ਸਰਕਾਰ ਦੇ ਨਾਲ ਗੱਲ ਕੀਤੀ ਜਾਵੇ ਅਤੇ ਇੱਕ ਸਪੈਸ਼ਲ ਪੈਕੇਜ ਪੰਜਾਬ ਵਾਸਤੇ ਲੈ ਕੇ ਆਂਦਾ ਜਾਵੇ। ਧੰਨਵਾਦ ਜੀ।